ਖਡੂਰ ਸਾਹਿਬ ਤੋਂ ਮੌਜੂਦਾ ਆਪ ਐਮਐਲਏ manjindersinghlalpura ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਹਾਲਾਂਕਿ ਪੁਲਿਸ ਨੇ ਉਸਮਾ ਕਾਂਡ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਕਰ ਦਿੱਤੀ ਹੈ। ਕਾਰਵਾਈ ਕਰਦੇ ਤੁਹਾਨੂੰ ਦੱਸ ਦਈਏ ਕਿ ਬਾਰਾਂ ਸਤੰਬਰ ਨੂੰ ਹੁਣ ਫੈਸਲਾ ਸੁਣਾਇਆ ਜਾਵੇਗਾ। ਨਿਆਂਇਕ ਹਿਰਾਸਤ ਦੇ ਵਿੱਚ ਮੁਲਜ਼ਮ ਭੇਜੇ ਗਏ ਨੇ। ਤਾਂ ਖਡੂਰ ਸਾਹਿਬ ਤੋਂ ਮੌਜੂਦਾ ਆਪ ਐਮਐਲਏ ਦੇ ਉੱਤੇ ਹੁਣ ਵੱਡਾ ਜਿਹੜਾ ਵਾ ਜਿਹੜਾ ਖਤਰਾ ਮੰਡਰਾ ਰਿਹਾ ਹੈ ਔਰ ਦੂਸਰੇ ਪਾਸੇ ਗਾਜ ਡਿੱਗੀ ਹੈ, ਕਿਉਂਕਿ manjindersinghlalpura ਦੀ ਗ੍ਰਿਫਤਾਰੀ ਹੋਈ ਹੈ। ਉਸਮਾ ਕਾਂਡ ਦੇ ਵਿੱਚ ਇਹ ਵੱਡਾ ਐਕਸ਼ਨ ਲਿੱਤਾ ਗਿਆ ਤੇ ਬਾਰਾਂ ਸਤੰਬਰ ਨੂੰ ਇਹ ਸੁਣਵਾਈ ਜਿਹੜੀ ਆ ਕੀਤੀ ਜਾਵੇਗੀ, ਫੈਸਲਾ ਸੁਣਾਇਆ ਜਾਵੇਗਾ। ਹਾਲਾਂਕਿ ਪੁਲਿਸ ਨੇ ਉਸਮਾ ਕਾਂਡ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਕਰ ਦਿੱਤੀ ਹੈ। ਕਾਰਵਾਈ ਕਰਦੇ ਤੁਹਾਨੂੰ ਦੱਸ ਦਈਏ ਕਿ ਬਾਰਾਂ ਸਤੰਬਰ ਨੂੰ ਹੁਣ ਫੈਸਲਾ ਸੁਣਾਇਆ ਜਾਵੇਗਾ। ਨਿਆਂਇਕ ਹਿਰਾਸਤ ਦੇ ਵਿੱਚ ਮੁਲਜ਼ਮ ਭੇਜੇ ਗਏ ਨੇ। ਤਾਂ ਖਡੂਰ ਸਾਹਿਬ ਤੋਂ ਮੌਜੂਦਾ ਆਪ ਐਮਐਲਏ ਦੇ ਉੱਤੇ ਹੁਣ ਵੱਡਾ ਜਿਹੜਾ ਵਾ ਜਿਹੜਾ ਖਤਰਾ ਮੰਡਰਾ ਰਿਹਾ ਹੈ ਔਰ ਦੂਸਰੇ ਪਾਸੇ ਗਾਜ ਡਿੱਗੀ ਹੈ, ਕਿਉਂਕਿ manjindersinghlalpura ਦੀ ਗ੍ਰਿਫਤਾਰੀ ਹੋਈ ਹੈ। ਉਸਮਾ ਕਾਂਡ ਦੇ ਵਿੱਚ ਇਹ ਵੱਡਾ ਐਕਸ਼ਨ ਲਿੱਤਾ ਗਿਆ ਤੇ ਬਾਰਾਂ ਸਤੰਬਰ ਨੂੰ ਇਹ ਸੁਣਵਾਈ ਜਿਹੜੀ ਆ ਕੀਤੀ ਜਾਵੇਗੀ, ਫੈਸਲਾ ਸੁਣਾਇਆ ਜਾਵੇਗਾ।